ਛੋਟੇ Sidhu Moose wala ਦੇ ਸਵਾ ਮਹੀਨੇ ਦਾ ਹੋਣ ਤੋਂ ਬਾਅਦ ਮਾਤਾ ਚਰਨ ਕੌਰ ਤੇ ਬਾਪੂ ਬਲਕੌਰ ਸਿੰਘ ਛੋਟੇ Sidhu Moose wala ਨੂੰ ਲੈ ਕੇ ਕੈਮਰੇ ਦੇ ਸਾਹਮਣੇ ਆਏ ਨੇ, ਜਿੱਥੇ ਕਿ ਕੁਝ ਕੁ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜੋ ਤਸਵੀਰਾਂ ਤੁਸੀਂ ਆਪਣੀ ਸਕਰੀਨ ਉੱਪਰ ਵੀ ਚੱਲਦਿਆਂ ਦੇਖ ਸਕਦੇ ਤੇ ਨਾਲ ਦੀ ਨਾਲ ਸਾਰੇ ਮਿਊਜ਼ਿਕ ਇੰਡਸਟਰੀ ਤੇ ਫਿਲਮ ਇੰਡਸਟਰੀ ਤੇ Sidhu Moose wala ਨੂੰ ਚਾਹੁਣ ਵਾਲੇ ਸਾਰੇ ਛੋਟੇ Sidhu Moose wala ਨੂੰ ਦੇਖਣ ਲਈ ਹਵੇਲੀ ਵਿੱਚ ਪਹੁੰਚ ਰਹੇ ਨੇ। ਸੋ ਉੱਥੇ ਹੀ ਬਲਕਾਰ ਅਣਖੀਲਾ ਵੀ ਮਾਤਾ ਚਰਨ ਕੌਰ ਕੋਲ ਪਹੁੰਚਿਆ, ਜਿਹਦੀਆਂ ਕੁਝ ਕੁ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਬਲਕਾਰ ਅਣਖੀਲੇ ਦਾ ਵੀ ਇੱਕ ਦੌਰ ਸੀਗਾ ਜਦੋਂ ਬਲਕਾਰ ਅਣਖੀਲੇ ਨੂੰ ਦੁਨੀਆ ਜਾਣਦੀ ਸੀ, ਪਰ ਬਾਅਦ ਦੇ ਵਿੱਚ ਬਲਕਾਰ ਅਣਖੀਲੇ ਦਾ ਅਤਾ ਪਤਾ ਹੀ ਭੁੱਲ ਗਏ ਸੀ। ਪਰ ਜਦੋਂ Sidhu Moose wala ਨੇ ਆਪਣੀ ਸਟੋਰੀ ਦੇ ਵਿੱਚ ਬਲਕਾਰ ਅਣਖੀਲੇ ਦਾ ਗਾਣਾ ਲਾਇਆ ਤੇ ਨਾਲ ਦੀ ਨਾਲ ਆਪਣੇ ਨਵੇਂ ਗਾਣੇ ਦੇ ਵਿੱਚ ਬਲਕਾਰ ਅਣਖੀਲੇ ਦਾ ਨਾਮ ਲਿਆ, ਤਾਂ ਬਲਕਾਰ ਅਣਖੀਲੇ ਦੀ ਦੁਬਾਰਾ ਫਿਰ ਤੋਂ ਚੜ੍ਹਾਈ ਹੋ ਗਈ। ਸੋ ਉੱਥੇ ਹੀ ਕੁਝ ਕੁ ਛੋਟੇ Sidhu Moose wala ਦੀ ਵੀਡੀਓਜ਼ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜੋ ਕਲਿੱਪ ਤੁਸੀਂ ਆਪਣੀ ਸਕਰੀਨ ਉੱਪਰ ਚੱਲਦੀ ਦੇਖ ਸਕਦੇ ਹੋ, ਜੋ ਕਿਹਾ ਜਾ ਰਿਹਾ ਕਿ ਛੋਟਾ Sidhu Moose wala ਗਾ। ਬਾਕੀ ਕੌਣ ਕੌਣ ਛੋਟੇ Sidhu Moose wala ਨੂੰ ਪਿਆਰ ਸਪੋਰਟ ਕਰਦਾ, ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਿਓ। ਸੋ ਉੱਥੇ ਹੀ ਇੱਕ ਲੇਟੈਸਟ ਇੰਟਰਵਿਊ ਦੇ ਵਿੱਚ ਮਾਤਾ ਚਰਨ ਕੌਰ ਨੇ ਵੀ ਇਹ ਗੱਲ ਕਹੀ ਹੈ ਕਿ ਛੋਟੇ Sidhu Moose wala ਦੇ ਜਨਮ ਦੀ ਖੁਸ਼ੀ ਜਿੰਨੀ ਮੈਨੂੰ ਹੋਈ ਹੈ, ਮੇਰੇ ਨਾਲ ਦੁੱਗਣੀ ਖੁਸ਼ੀ ਹੈ ਜਿਹੜੀ ਕਿ ਲੋਕਾਂ ਨੂੰ ਹੋਈ ਹੈ ਜੋ Sidhu Moose wala ਨੂੰ ਪਿਆਰ ਕਰਦੇ ਸੀਗੇ। ਜਦੋਂ ਉਸ ਟਾਈਮ ਸਿੱਧੂ ਨੇ ਜਨਮ ਲਿਆ ਸੀ ਤੇ ਹੁਣ ਜਦੋਂ ਛੋਟੇ ਸਿੱਧੂ ਨੇ ਜਨਮ ਲਿਆ ਹੈਗਾ, ਮੈਨੂੰ ਓਨੀ ਹੀ ਖੁਸ਼ੀ ਹੋਈ ਹੈਗੀ। ਬਾਕੀ ਸਾਰੇ ਕਮੈਂਟ ਬਾਕਸ ਦੇ ਵਿੱਚ ਛੋਟੇ Sidhu Moose wala ਦੀ ਚੜ੍ਹਦੀ ਕਲਾ ਵਾਸਤੇ ਵਾਹਿਗੁਰੂ ਵੀ ਜ਼ਰੂਰ ਲਿਖ ਕੇ ਜਾਇਓ। ਰੱਬ ਰਾਖਾ।